ਆਟੋ ਚਾਲਕਾਂ ਨਾਲ ਜੁੜੀਆਂ ਹੋਈਆਂ ਵੱਖ-ਵੱਖ ਮੰਗਾਂ ਅਤੇ ਮੁਸ਼ਕਲਾਂ ਨੂੰ ਲੈ ਕੇ ਜ਼ਿਲ੍ਹਾ ਆਟੋ ਰਿਕਸ਼ਾ ਵਰਕਰਜ਼ ਫੈਡਰੇਸ਼ਨ ਦੀ ਅਗਵਾਈ ਹੇਠ ਆਟੋ ਚਾਲਕਾਂ ਦਾ ਇੱਕ ਵਫਦ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਤੋਂ ਐਮਐਲਏ ਗੁਰਪ੍ਰੀਤ ਗੋਗੀ ਨੂੰ ਮਿਲਿਆ ਹੈ। ਇਸ ਮੌਕੇ ਆਟੋ ਚਾਲਕਾਂ ਨੇ ਜਿੱਥੇ ਉਹਨਾਂ ਨੂੰ ਪੇਸ਼ ਆਉਣ ਵਾਲੀਆਂ ਪਰੇਸ਼ਾਨੀਆਂ ਤੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ Aam Aadmi Party ਮੁਖੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਉਹਨਾਂ ਨਾਲ ਕੀਤੇ ਗਏ ਵਾਅਦੇ ਦੇ ਸੰਬੰਧ ਦੇ ਵਿੱਚ ਇੱਕ ਮੰਗ ਪੱਤਰ ਵੀ ਸੌਂਪਿਆ ਸੀ, ਜਿਨ੍ਹਾਂ ਨੂੰ ਐਮਐਲਏ ਗੁਰਪ੍ਰੀਤ ਗੋਗੀ ਦੇ ਵੱਲੋਂ ਜਲਦ ਹੀ ਸਮੱਸਿਆਵਾਂ ਦਾ ਹੱਲ ਕੱਢਣ ਦਾ ਭਰੋਸਾ ਦਿੱਤਾ ਗਿਆ ਹੈ। ਇਸ ਵਫਦ ਦੇ ਵਿੱਚ ਮੁੱਖ ਤੌਰ ਤੇ ਬਾਜਵਾ ਸਾਹਿਬ, ਦਰਸ਼ਨ ਸਿੰਘ, ਜਗਤਾਰ ਸਿੰਘ, ਸਨੀ ਰੇਲਵੇ ਸਟੇਸ਼ਨ, ਰਾਹੁਲ ਸਿੱਕਾ, ਸੁਰਿੰਦਰ ਕੁਮਾਰ ਆਦਿ ਮੌਜੂਦ ਸਨ। ਮੰਗ ਪੱਤਰ ਦੇ ਵਿੱਚ ਦੱਸਿਆ ਗਿਆ ਕਿ Punjab ਦੇ ਵਿੱਚ Aam Aadmi Party ਦੀ ਜਿੱਤ ਵਿੱਚ ਇੱਥੋਂ ਦੇ ਕਰੀਬ ਤਿੰਨ ਲੱਖ ਆਟੋ ਚਾਲਕਾਂ ਦੇ ਵੀਹ ਲੱਖ ਪਰਿਵਾਰਾਂ ਦਾ ਬਹੁਤ ਅਹਿਮ ਯੋਗਦਾਨ ਰਿਹਾ ਹੈ, ਜਿਨ੍ਹਾਂ ਨਾਲ ਨਵੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਲੁਧਿਆਣਾ ਦੇ ਗੁਰੂ ਨਾਨਕ ਭਵਨ ਵਿਖੇ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਆਟੋ ਚਾਲਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਵਾਅਦੇ ਵੀ ਕੀਤੇ ਗਏ ਸਨ। ਲੇਕਿਨ ਇਸ ਮਾਮਲੇ ਦੇ ਉੱਤੇ ਗੁਰਪ੍ਰੀਤ ਗੋਗੀ ਜੀ ਨੇ ਕੀ ਕੁਝ ਕਿਹਾ, ਤੁਸੀਂ ਵੀ ਸੁਣ ਲਵੋ।
ਐਸੋਸੀਏਸ਼ਨ ਵਾਲੇ ਤੁਹਾਡੇ ਕੋਲ ਮੰਗ ਪੱਤਰ ਦੇਣ ਆਏ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਦੇ ਬਾਰੇ?
ਸਰ, ਆਟੋ ਯੂਨੀਅਨ ਨੇ ਆ ਕੇ ਮੈਨੂੰ ਜਿਹੜੀ ਹੈਗੀ ਇਹਨਾਂ ਦੀ District auto rickshaw federation registered ਲੁਧਿਆਣੇ ਦੀ ਜਿਹੜੀ ਹੈਗੀ ਆ, ਉਹਨਾਂ ਦੇ ਪ੍ਰਧਾਨ ਮੈਨੂੰ ਸਤੀਸ਼ ਕੁਮਾਰ ਜੀ ਮੰਨਾ ਜੀ ਆ ਕੇ ਮਿਲੇ, ਨਾਲ ਉਹਨਾਂ ਦੇ ਸਾਥੀ ਨੇ ਸਾਰੇ।
ਯਾਰ ਚੁੱਪ ਕਰੋ।
ਦੱਸਿਆ ਇਹਨਾਂ ਨੇ ਜੋ ਜੋ ਬਾਕੀ ਇਹਨਾਂ ਦੀਆਂ ਪ੍ਰੋਬਲਮ ਜਿਹੜੀਆਂ ਜਾਇਜ਼ ਨੇ ਔਰ ਉਹਨਾਂ ਨੂੰ ਮੈਂ ਬੜਾ ਸੰਜੀਦਗੀ ਦੇ ਨਾਲ ਦੇਖੀਆਂ ਨੇ ਔਰ ਅਫਸਰਾਂ ਨਾਲ ਗੱਲ ਕੀਤੀ। ਉੱਪਰ ਮੈਂ ਚੰਡੀਗੜ੍ਹ ਵੀ ਕੀਤੀ ਗੱਲ ਅਤੇ ਇੱਥੇ ਆਪਣੇ ਜੇ ਜੇ ਸੀ ਪੀ ਆਪਣੇ ਟ੍ਰੈਫਿਕ ਨਾਲ ਵੀ ਗੱਲ ਕੀਤੀ ਹੈਗੀ ਆ, ਜਿਹਦੇ ਵਿੱਚ ਮੈਂ ਜਿਹੜੀਆਂ ਤਾਂ ਇਹਨਾਂ ਦੀ ਕੁਛ ਪਾਲਿਸੀਜ਼ ਚੇਂਜ ਹੋਣ ਵਾਲੀਆਂ ਨੇ, ਰਿਵਿਊ ਹੋਣ ਵਾਲੀਆਂ ਨੇ, ਅਤੇ ਉਹ ਅਸੀਂ ਜਿਵੇਂ ਕਿ ਇਹਨਾਂ ਦੇ ਥਰੀ ਵੀਲਰ ਦੇ ਲਾਇਸੈਂਸ ਨਹੀਂ ਬਣਦੇ, ਇਹਨਾਂ ਦੇ ਡਰਾਈਵਿੰਗ ਲਾਇਸੈਂਸ ਉੱਥੇ ਜਾਂ ਟੂ ਦੇ ਬਣਦੇ ਆ ਜਾਂ ਫੋਰ ਦੇ ਬਣਦੇ ਆ, ਉਹਨਾਂ ਦੇ ਥਰੀ ਵੀਲਰ ਦੇ ਲਾਇਸੈਂਸ ਜਿਹੜੇ ਬਣਾਉਣੇ ਹੈਗੇ ਆ, ਉਹਦੇ ਵਾਸਤੇ ਅਸੀਂ ਇੱਕ ਨਵੀਂ ਪਾਲਿਸੀ ਲੈ ਕੇ ਆਵਾਂਗੇ। ਦੂਜੇ ਜਿਹੜੇ ਇਹਨਾਂ ਦੇ ਹਜ਼ਾਰਾਂ ਦੀ ਲੱਖਾਂ ਦੀ ਤਾਦਾਦ 'ਚ ਇਹਨਾਂ ਦੇ ਜੁਰਮਾਨੇ ਖੜ੍ਹੇ ਆ, ਉਹਦੇ ਲਈ ਮੈਂ ਉੱਥੇ ਗੱਲ ਕਰਕੇ ਉੱਪਰ ਟਰਾਂਸਪੋਰਟ ਮਾਨਯੋਗ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਅਤੇ ਐਸ ਟੀ ਸੀ ਸਾਡੇ ਜਿਹੜੇ ਹੈਗੇ ਨੇ ਉੱਥੇ ਸੇਤੀਆ ਸਾਹਿਬ, ਵਿਮਲ ਸੇਤੀਆ ਜੀ, ਉਹਨਾਂ ਨਾਲ ਬੈਠ ਕੇ ਅਸੀਂ ਪਲਾਨ ਕਰਕੇ ਇਹਨਾਂ ਦੀ ਇੱਕ ਪਾਲਿਸੀ ਬਣਾ ਦਿਆਂਗੇ। ਵਨ ਟਾਈਮ ਸੈਟਲਮੈਂਟ ਲੈ ਕੇ ਆਵਾਂਗੇ, ਜਿਹ 'ਚ ਇਹਨਾਂ ਨੂੰ ਦੋ ਤਿੰਨ ਮਹੀਨੇ ਦਾ ਵਿੱਚ ਟਾਈਮ ਦਵਾ ਕੇ ਉਹਦੇ ਵਿੱਚ ਸਾਰੇ ਇਹਨਾਂ ਦੇ ਜਿਹੜੇ ਨਿਪਟਾਰੇ ਕੇਸਾਂ ਦੇ ਵੀ ਹੋ ਜਾਣਗੇ ਔਰ ਸਰਕਾਰ ਨੂੰ ਵੀ ਰੈਵਨਿਊ ਆ ਜਾਏਗਾ।
ਗੋਗੀ ਜੀ, ਜਦੋਂ ਕੇਜਰੀਵਾਲ ਸਾਹਿਬ ਆਏ ਸੀ, ਇਹਨਾਂ ਨੇ ਅ, ਉੱਥੇ ਮੰਗ ਪੱਤਰ ਦਿੱਤਾ ਸੀਗਾ, ਇਹ ਉਸ ਟਾਈਮ ਕਿਉਂ ਨਹੀਂ ਗੌਰ ਕੀਤਾ ਕਿ ਇਹਨਾਂ ਨੂੰ ਦੁਬਾਰਾ ਫਿਰ ਭਟਕਣਾ ਪੈ ਰਿਹਾ ਜੀ ਛੇ ਮਹੀਨੇ?
ਦੇਖੋ, ਗੱਲ ਇਹ ਆ, ਕੇਜਰੀਵਾਲ ਸਾਹਿਬ ਆਏ ਸੀ, ਕੇਜਰੀਵਾਲ ਸਾਹਿਬ ਦੀ ਨੀਅਤ ਸਾਫ਼ ਆ, ਉਹਨਾਂ ਦੀ ਕੰਮ ਕਰਨ ਦੀ ਨੀਤੀ ਸਾਫ਼ ਆ। ਇਸ ਕਰਕੇ ਅਸੀਂ ਵੀ ਕੇਜਰੀਵਾਲ ਸਾਹਿਬ ਦੇ ਲਗਾਏ ਹੋਏ ਉਹਨਾਂ ਦੇ ਬੰਦੇ ਆ। ਇਸ ਕਰਕੇ ਜੇ ਹੁਣ ਸਾਡੀ ਡਿਊਟੀ ਆ, ਜੇ ਹਰ ਹਰ ਚੀਜ਼ ਕੇਜਰੀਵਾਲ ਸਾਹਿਬ ਨੇ ਨਹੀਂ ਕਰਨੀ, ਅਸੀਂ ਉਹਨਾਂ ਦੇ ਜਿਹੜੇ ਨੀਚੇ ਅਸੀਂ ਨੁਮਾਇੰਦੇ ਚੁਣ ਕੇ ਲੋਕਾਂ ਨੇ ਸਾਨੂੰ ਭੇਜਿਆ, ਇਹਨਾਂ ਲੋਕਾਂ ਨੇ ਬਣਾਈ ਨਾ ਸਰਕਾਰ ਆਟੋ ਵਾਲਿਆਂ ਨੇ, ਅਤੇ ਜੇ ਇਹ ਅਸੀਂ ਇਹਨਾਂ ਦੇ ਹੁਣ ਕੰਮ ਕਰਨ ਲਈ ਬੈਠੇ ਹਾਂ, ਕੇਜਰੀਵਾਲ ਸਾਹਿਬ ਦਾ ਅਸੀਂ ਰੂਪ ਆ, ਉਹਨਾਂ ਦੇ ਅੰਸ਼ ਆ, ਅਸੀਂ ਉਹਨਾਂ ਦੇ ਕੰਮ ਕਰਾਂਗੇ। ਉਹਦੇ ਵਿੱਚ ਜੋ ਜੋ ਇਹਨਾਂ ਦੀਆਂ ਪ੍ਰੋਬਲਮ ਨੇ ਪੁੱਛ ਲਓ, ਜੇ ਕੋਈ ਇਹਨਾਂ ਤੋਂ ਡਿਸਸੈਟੀਸਫਾਈਡ ਹੋਇਆ ਜਾਂ ਇਹਨਾਂ ਦੀ ਪਿਆਰ ਨਾਲ ਜਾਂ ਧਿਆਨ ਨਾਲ ਗੱਲ ਨਹੀਂ ਸੁਣੀ ਗਈ ਔਰ ਨਾ ਇੱਜ਼ਤ ਮਾਣ ਨਹੀਂ ਦਿੱਤਾ ਗਿਆ, ਤਾਂ ਇਹ ਦੱਸਣਗੇ ਨਾ। ਕਹਿਣ ਦਾ ਮਤਲਬ ਮੈਂ ਤਾਂ ਇਹਨਾਂ ਦੀ ਸਾਰੀ ਇੱਕ ਇੱਕ ਚੀਜ਼ ਪੜ੍ਹ ਲਈ, ਪੜ੍ਹ ਕੇ ਨਾਲ ਹੀ ਮੈਂ ਇੰਪਲੀਮੈਂਟ ਵੀ ਮੈਂ ਤਾਂ ਨਾਲ ਦੀ ਨਾਲ ਕਰਦਾ ਹੁੰਦਾ। ਮੈਂ ਕੋਈ ਇਹ ਨਹੀਂ ਹੈਗਾ ਮੈਂ ਪੇਪਰ ਲਿਆ, ਫੋਟੋ ਕਰਾਈ ਤੇ ਇਹਨਾਂ ਨੂੰ ਚੱਲਦੇ ਕਰਤਾ।
ਸਰ, ਯੈਲੋ ਲਾਈਨ ਜਦੋਂ ਬਣੀ ਸੀਗੀ, ਮਹੂਰਤ ਕੀਤਾ ਸੀਗਾ ਜੀ Congress ਦੇ ਟਾਈਮ 'ਤੇ, ਉਸ ਤੋਂ ਬਾਅਦ ਯੈਲੋ ਲਾਈਨ ਰੋਕ ਦਿੱਤੀ ਗਈ। ਕੀ ਕਾਰਨ ਕੀ ਹੈ ਜੀ ਕਿ ਉਹ ਉਹ ਵੀ ਇੱਕ ਪਾਲਿਸੀ ਸੀਗੀ, ਸਰਕਾਰ ਨੇ ਬਣਾਈ ਸੀਗੀ ਯੈਲੋ ਲਾਈਨ?
ਦੇਖੋ, ਪੁਰਾਣੀ ਸਰਕਾਰ ਦੀ ਜਿਹੜੀ ਪਾਲਿਸੀ ਸੀਗੀ, ਉਹਦੇ ਤਾਂ ਇਹਨਾਂ ਦਾ ਬੇੜਾ ਗਰਕ ਕਰਕੇ ਗਈ ਆ। ਆਪਣੇ ਪਿਛਲੇ ਆਪਣੇ ਟਰਾਂਸਪੋਰਟ ਮਿਨਿਸਟਰ ਜਿਹੜੇ ਇਹਨਾਂ ਨੂੰ ਪਝੱਤਰ ਪਝੱਤਰ ਸੌ ਰੁਪਏ ਆਰਸੀਆਂ ਦਾ ਲਾ ਕੇ, ਕਾਹਦੇ ਲਾ ਗਏ ਉਹ? ਜਿਹੜੀ ਚੀਜ਼ ਬਣਦੀ ਨਹੀਂ ਹੈ ਜੇ ਕਿ ਉਸ ਚੀਜ਼ ਦਾ ਦੇਖਣਾ ਪੈਂਦਾ ਹੁੰਦਾ ਨਾ ਸਿਸਟਮ ਸਾਰਾ। ਹੁਣ ਅਸੀਂ ਨਵੀਂ ਪਾਲਿਸੀ ਬਣਾਵਾਂਗੇ, ਅਸੀਂ ਇਹਨਾਂ ਦੇ ਬਿਹਤਰੀ ਦੀ ਪਾਲਿਸੀ ਬਣਾਉਣੀ ਹੈ, ਅਸੀਂ ਇਹਨਾਂ ਦੀਆਂ ਜੇਬਾਂ ਲੁੱਟਣ ਲਈ ਥੋੜ੍ਹੀ ਪਾਲਿਸੀ ਬਣਾਉਣੀ ਹੈ। ਇਹ ਆਮ ਲੋਕਾਂ ਦੀ ਸਰਕਾਰ ਆ, ਇਹਨਾਂ ਦੀ ਬਣਾਈ ਸਰਕਾਰ ਆ, ਅਤੇ ਇਹਨਾਂ ਨੂੰ ਜੇ ਅਸੀਂ ਰਿਲੀਫ ਨਹੀਂ ਦੇਵਾਂਗੇ, ਇਹਨਾਂ ਦਾ ਅਸੀਂ ਇਹਨਾਂ ਦੀਆਂ ਮੁਸ਼ਕਲਾਤ ਨੂੰ ਸਮਝ ਕੇ ਉਹਨਾਂ ਦਾ ਹੱਲ ਨਹੀਂ ਕਰਾਂਗੇ, ਤਾਂ ਉਸ ਉਹਦੇ ਸਾਡੀ ਨਲਾਇਕੀ ਹੋਏਗੀ, ਉਹਦੇ 'ਚ ਕਿਸੇ ਦੀ ਨਹੀਂ ਹੋਏਗੀ।
ਸਰ ਦਾ
ਸਰ, ਪਹਿਲ ਦੇ ਆਧਾਰ ਦੇ ਉੱਤੇ ਜਿਹੜੇ ਚਲਾਨ ਇਹਨਾਂ ਦੇ ਮੋਟੇ ਕੀਤੇ ਗਏ ਨੇ ਇਸ ਦੌਰਾਨ ਛੇ ਮਹੀਨੇ ਦੇ ਵਿੱਚ, ਇਹ ਕਿੱਥੇ ਤੱਕ ਰਿਲੀਫ ਮਿਲੇਗਾ?
ਇਸ ਇਸੇ ਲਈ ਮੈਂ ਤੁਹਾਨੂੰ ਕਹਿ ਰਿਹਾ, ਮੈਂ ਇਹਨਾਂ ਨੂੰ ਵੀਰਵਾਰ ਦਾ ਟਾਈਮ ਦਿੱਤਾ ਹੈਗਾ। ਸਾਡਾ ਇਜਲਾਸ ਆ ਬਾਈ ਤਰੀਕ ਨੂੰ, ਉਸੇ ਦਿਨ ਹੀ ਮੈਂ ਕੀ ਕਹਿੰਦੇ ਇਜਲਾਸ ਤੋਂ ਬਾਅਦ ਵਿਹਲੇ ਹੋ ਕੇ ਅਸੀਂ ਨਾਲ ਹੀ ਟਰਾਂਸਪੋਰਟ ਮਿਨਿਸਟਰ ਸਾਹਿਬ ਨਾਲ ਅਤੇ ਨਾਲ ਜਿਹੜੇ ਸਾਡੇ ਉੱਥੋਂ ਦੇ ਸਟੇਟ ਟਰਾਂਸਪੋਰਟ ਕਮਿਸ਼ਨਰ ਨੇ, ਪ੍ਰਿੰਸੀਪਲ ਸੈਕਟਰੀ ਨੇ, ਉਹਨਾਂ ਨਾਲ ਮਿਲ ਕੇ ਇਹਨਾਂ ਦੀ ਬਿਠਾ ਕੇ ਮੀਟਿੰਗ ਕਰਾ ਕੇ ਇੱਕ ਪਲੇਟਫਾਰਮ 'ਤੇ ਆ ਜਾਂਗੇ।
ਸਰ
ਪਲੇਟਫਾਰਮ ਤੋਂ ਬਾਅਦ ਪਾਲਿਸੀ ਬਣਵਾ ਲਾਂਗੇ। ਪਾਲਿਸੀ ਬਣਾ ਕੇ ਵਨ ਟਾਈਮ ਸੈਟਲਮੈਂਟ ਲਿਆ ਕੇ ਜੋ ਘੱਟ ਤੋਂ ਘੱਟ ਅਸੀਂ ਇਹਨਾਂ ਨੂੰ ਰਿਲੀਫ ਦੇ ਸਕਦੇ ਦੇਵਾਂਗੇ ਵੱਧ ਤੋਂ ਵੱਧ।
ਸਰ, ਆਰਟੀਓ ਨੇ ਇਹਨਾਂ ਦੇ ਚਲਾਨ ਲੈ ਲਏ ਸੀਗੇ ਜੀ ਤੇ ਵਿਸ਼ਵਾਸਨ ਦਿੱਤਾ ਸੀਗਾ ਕਿ ਅਸੀਂ ਚਲਾਨ ਤੁਹਾਡੇ ਭੁਗਤ ਦਾਂਗੇ ਸਾਰੇ, ਲੇਕਿਨ ਅੱਜ ਵੀ ਉਸੇ ਸਟੇਟਸ ਤੇ ਖੜੇ ਆ ਜੋ ਪਿੱਛੇ ਸਰਕਾਰ ਦੇ ਵਿੱਚ ਜਦੋਂ।
ਕਿਹਨੇ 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 ਯਾਰ ਉਹ ਪਿਛਲੀ ਸਰਕਾਰ ਵਾਲਿਆਂ ਨੂੰ ਪੁੱਛਣਾ, ਚੰਨੀ ਸਾਹਿਬ ਆਏ ਸੀ ਇੱਥੇ, ਉਹ ਉਹ ਕਹਿ ਕੇ ਗਏ ਸੀ ਇਹ ਗੱਲ ਤਾਂ। ਉਹ ਕਹਿ ਗਏ ਸੀ ਸੌ ਸੌ ਰੁਪਈਆ ਜੁਰਮਾਨਾ ਹੋਊਗਾ, ਸੌ ਸੌ ਰੁਪਇਆ ਕੇਬਲ ਦਾ ਲੱਗੂਗਾ, ਫਲਾਣਾ ਲੱਗੂ, ਜੁਮਲੇਬਾਜ਼ੀਆਂ ਦਿਖਾ ਕੇ ਲੋਕਾਂ ਨੂੰ। ਫਿਰ ਕਿਹੜਾ ਲੋਕਾਂ ਨੇ ਉਹਨਾਂ ਨੂੰ ਐਕਸੈਪਟ ਕਰ ਲਿਆ?
ਪਰ ਸਰ, ਕੇਜਰੀਵਾਲ ਸਾਹਿਬ ਨੇ ਵੀ ਕਿਹਾ ਸੀਗਾ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਆਉਂਦੇ ਹੀ ਆਟੋ ਵਾਲੇ ਦੀ ਸਮੱਸਿਆ ਦਾ ਹੱਲ ਹੋ ਜਾਊਗਾ, ਪਰ ਛੇ ਮਹੀਨੇ ਹੋ ਗਏ।
ਲੋਕ ਸਮਝਦੇ ਨਹੀਂ ਹੈ। ਸਾਹਿਬ ਸਭ ਇੱਦਾਂ ਹੁੰਦਾ, ਮੇਰੀ ਗੱਲ ਸੁਣੋ ਧਿਆਨ ਨਾਲ। ਸਰਕਾਰ ਨਵੀਂ ਜਦੋਂ ਬਣਦੀ ਆ, ਏਜੰਡੇ ਬਹੁਤ ਮੁਸ਼ਕਲਾਤਾਂ ਨੇ, ਤੁਹਾਨੂੰ ਵੀ ਪਤਾ ਨੇ। ਅੱਜ ਇਹ ਭਰਾ ਮੇਰੇ ਕੋਲ ਅੱਜ ਆਏ ਨੇ, ਜੇ ਇਹੀ ਮਹੀਨਾ ਛੇ ਮਹੀਨੇ ਪਹਿਲਾਂ ਆਏ ਹੁੰਦੇ, ਪੰਜ ਮਹੀਨੇ ਪਹਿਲਾਂ ਆਏ ਹੁੰਦੇ, ਕੀ ਇਹਨਾਂ ਦੇ ਮੈਂ ਕੰਮ ਨਾ ਕਰਦਾ?
ਅਸੀਂ ਸਰ ਸੋਚ ਰਹੇ ਵੀ ਚਲੋ ਕਰ ਇਹਨਾਂ ਧਿਆਨ ਚ ਆਊਗਾ, ਕਰਨਗੇ।
ਸਰ, ਕਿਤੇ ਨਾ ਕਿਤੇ ਇਹਨਾਂ ਤੋਂ ਵੀ ਲੋਕ ਪਰੇਸ਼ਾਨ ਹੁੰਦੇ ਨੇ ਸਰ, ਜਿਵੇਂ ਸਰ ਇਹਨਾਂ ਤੋਂ ਵੀ ਲੋਕ ਪਰੇਸ਼ਾਨ ਹੁੰਦੇ ਨੇ ਕਿਤੇ ਨਾ ਕਿਤੇ, ਕਿਉਂਕਿ ਭੀੜ ਭੜੱਕੇ ਦੀ ਜਗ੍ਹਾ ਤੇ ਇਹ ਖੜ੍ਹ ਜਗ੍ਹਾ ਤੇ ਖੜ੍ਹ ਜਾਂਦੇ ਆ, ਗਲਤੀਆਂ ਹੁੰਦੀਆਂ ਨੇ, ਉਹਨਾਂ ਨੂੰ ਕਹਿਣਾ ਚਾਹੁੰਦੇ ਜੀ?
ਯਾਰ ਸੁਣ ਤਾਂ ਲਓ, ਸੁਣੋ ਨਾ। ਬਿਲਕੁਲ ਮੈਂ ਬਿਲਕੁਲ ਮੈਂ ਇਹਨਾਂ ਦੀ ਵੀ ਇਸ ਚੀਜ਼ ਦੇ ਬਾਰੇ ਵੀ ਮੈਂ ਇਹਨਾਂ ਨੂੰ ਬੇਨਤੀ ਲਾ ਰਿਹਾ, ਸਾਰਿਆਂ ਨੂੰ ਅਪੀਲ ਕਰਦਾ ਹੱਥ ਬੰਨ੍ਹ ਕੇ ਸਾਰੇ ਆਪਣੇ ਆਟੋ ਚਾਲਕ ਵੀਰਾਂ ਨੂੰ ਕਿ ਕਿਰਪਾ ਕਰਕੇ ਆਪਾਂ ਵੀ ਸਿਵਲਾਈਜ਼ਡ ਹੋਈਏ। ਔਰ ਜਿੱਥੇ ਦੇਖੋ ਜਾਮ, ਜਿਵੇਂ ਬੱਸ ਸਟੈਂਡ, ਰੇਲਵੇ ਸਟੇਸ਼ਨ, ਘੰਟਾ ਘਰ ਜਾਂ ਇੱਥੇ ਸੈਕਟਰੀਏਟ ਦੇ ਬਾਹਰ ਮੈਂ ਦੇਖਦਾ ਵੀ ਕਮਲਿਆਂ ਵਾਂਗੂ ਇੱਕ ਦੂਜੇ 'ਚ ਵੱਜਦੇ ਫਿਰਦੇ ਨੇ ਔਰ ਐਕਸੀਡੈਂਟ ਦੇ ਕਾਰਨ ਬਣਦੇ ਨੇ। ਇਹਨਾਂ ਨੂੰ ਡਿਸਿਪਲਿਨ 'ਚ ਰਹਿਣਾ ਚਾਹੀਦਾ, ਆਪਣੀ ਇੱਕ ਮਰਿਆਦਾ ਦੇ ਵਿੱਚ ਰਹਿ ਕੇ ਇਹਨਾਂ ਦੀ ਲਾਈਨਿੰਗ ਦੇ ਵਿੱਚ ਇਹਨਾਂ ਦਾ ਸਾਰਾ ਇੱਕ ਨੰਬਰਿੰਗ ਹੋਣੀ ਚਾਹੀਦੀ ਆ ਕਿ ਹੁਣ ਇੱਕ ਆਹ ਆਟੋ ਦਾ ਨੰਬਰ ਲੱਗ ਗਿਆ, ਇਸ ਦਾ ਦੂਜੇ ਦਾ ਲੱਗ ਗਿਆ, ਤੀਜੇ ਦਾ ਲੱਗ ਗਿਆ। ਬਕਾਇਦਾ ਮੈਂ ਇਹਨੂੰ ਨਾਲ ਇਹਨਾਂ ਨੂੰ ਹੋਰ ਵੀ ਬੇਨਤੀ ਲਾ ਰਿਹਾ ਕਿ ਹਰ ਆਟੋ ਦੇ ਉੱਤੇ ਤੁਹਾਡਾ ਰੇਟ ਲਿਸਟ ਦਾ ਇੱਕ ਸਟਿੱਕਰ ਚਿਪਕਿਆ ਹੋਣਾ ਚਾਹੀਦਾ, ਤਾਂ ਕਿ ਵੀ ਇੰਨੇ ਤੋਂ ਇੰਨਾ ਰੇਟ ਤੁਹਾਡਾ ਫਿਕਸ ਹੋਵੇ, ਵੀ ਇੰਨੀ ਜਗ੍ਹਾ ਤੋਂ ਤੁਸੀਂ ਇੰਨੀ ਜਗ੍ਹਾ 'ਤੇ ਜਾਣਾ, ਫਲਾਣੇ ਫਲਾਣੀ ਜਗ੍ਹਾ ਤੋਂ ਫਲਾਣੀ ਜਗ੍ਹਾ ਵੀ ਵੀਹ ਰੁਪਈਏ ਲੱਗਣਗੇ, ਦਸ ਰੁਪਏ ਲੱਗਣਗੇ ਜਾਂ ਪੰਜ ਰੁਪਏ ਲੱਗਣਗੇ ਉਹ।
ਐਸੋਸੀਏਸ਼ਨ ਵਾਲੇ ਤੁਹਾਡੇ ਕੋਲ ਮੰਗ ਪੱਤਰ ਦੇਣ ਆਏ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਦੇ ਬਾਰੇ?
ਸਰ, ਆਟੋ ਯੂਨੀਅਨ ਨੇ ਆ ਕੇ ਮੈਨੂੰ ਜਿਹੜੀ ਹੈਗੀ ਇਹਨਾਂ ਦੀ district auto rickshaw federation registered ਲੁਧਿਆਣੇ ਦੀ ਜਿਹੜੀ ਹੈਗੀ ਆ, ਉਹਨਾਂ ਦੇ ਪ੍ਰਧਾਨ ਮੈਨੂੰ ਸਤੀਸ਼ ਕੁਮਾਰ ਜੀ ਮੰਨਾ ਜੀ ਆ ਕੇ ਮਿਲੇ, ਨਾਲ ਉਹਨਾਂ ਦੇ ਸਾਥੀ ਨੇ ਸਾਰੇ।
ਯਾਰ ਚੁੱਪ ਕਰੋ।
ਦੱਸਿਆ ਇਹਨਾਂ ਨੇ ਜੋ ਜੋ ਬਾਕੀ ਇਹਨਾਂ ਦੀਆਂ ਪ੍ਰੋਬਲਮ ਜਿਹੜੀਆਂ ਜਾਇਜ਼ ਨੇ ਔਰ ਉਹਨਾਂ ਨੂੰ ਮੈਂ ਬੜਾ ਸੰਜੀਦਗੀ ਦੇ ਨਾਲ ਦੇਖੀਆਂ ਨੇ ਔਰ ਅਫਸਰਾਂ ਨਾਲ ਗੱਲ ਕੀਤੀ। ਉੱਪਰ ਮੈਂ ਚੰਡੀਗੜ੍ਹ ਵੀ ਕੀਤੀ ਗੱਲ ਅਤੇ ਇੱਥੇ ਆਪਣੇ ਜੇ ਜੇ ਸੀ ਪੀ ਆਪਣੇ ਟ੍ਰੈਫਿਕ ਨਾਲ ਵੀ ਗੱਲ ਕੀਤੀ ਹੈਗੀ ਆ, ਜਿਹਦੇ ਵਿੱਚ ਮੈਂ ਜਿਹੜੀਆਂ ਤਾਂ ਇਹਨਾਂ ਦੀ ਕੁਛ ਪਾਲਿਸੀਜ਼ ਚੇਂਜ ਹੋਣ ਵਾਲੀਆਂ ਨੇ, ਰਿਵਿਊ ਹੋਣ ਵਾਲੀਆਂ ਨੇ, ਅਤੇ ਉਹ ਅਸੀਂ ਜਿਵੇਂ ਕਿ ਇਹਨਾਂ ਦੇ ਥਰੀ ਵੀਲਰ ਦੇ ਲਾਇਸੈਂਸ ਨਹੀਂ ਬਣਦੇ, ਇਹਨਾਂ ਦੇ ਡਰਾਈਵਿੰਗ ਲਾਇਸੈਂਸ ਉੱਥੇ ਜਾਂ ਟੂ ਦੇ ਬਣਦੇ ਆ ਜਾਂ ਫੋਰ ਦੇ ਬਣਦੇ ਆ, ਉਹਨਾਂ ਦੇ ਥਰੀ ਵੀਲਰ ਦੇ ਲਾਇਸੈਂਸ ਜਿਹੜੇ ਬਣਾਉਣੇ ਹੈਗੇ ਆ, ਉਹਦੇ ਵਾਸਤੇ ਅਸੀਂ ਇੱਕ ਨਵੀਂ ਪਾਲਿਸੀ ਲੈ ਕੇ ਆਵਾਂਗੇ। ਦੂਜੇ ਜਿਹੜੇ ਇਹਨਾਂ ਦੇ ਹਜ਼ਾਰਾਂ ਦੀ ਲੱਖਾਂ ਦੀ ਤਾਦਾਦ 'ਚ ਇਹਨਾਂ ਦੇ ਜੁਰਮਾਨੇ ਖੜ੍ਹੇ ਆ, ਉਹਦੇ ਲਈ ਮੈਂ ਉੱਥੇ ਗੱਲ ਕਰਕੇ ਉੱਪਰ ਟਰਾਂਸਪੋਰਟ ਮਾਨਯੋਗ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਅਤੇ ਐਸ ਟੀ ਸੀ ਸਾਡੇ ਜਿਹੜੇ ਹੈਗੇ ਨੇ ਉੱਥੇ ਸੇਤੀਆ ਸਾਹਿਬ, ਵਿਮਲ ਸੇਤੀਆ ਜੀ, ਉਹਨਾਂ ਨਾਲ ਬੈਠ ਕੇ ਅਸੀਂ ਪਲਾਨ ਕਰਕੇ ਇਹਨਾਂ ਦੀ ਇੱਕ ਪਾਲਿਸੀ ਬਣਾ ਦਿਆਂਗੇ। ਵਨ ਟਾਈਮ ਸੈਟਲਮੈਂਟ ਲੈ ਕੇ ਆਵਾਂਗੇ, ਜਿਸ 'ਚ ਇਹਨਾਂ ਨੂੰ ਦੋ ਤਿੰਨ ਮਹੀਨੇ ਦਾ ਵਿੱਚ ਟਾਈਮ ਦਵਾ ਕੇ ਉਹਦੇ ਵਿੱਚ ਸਾਰੇ ਇਹਨਾਂ ਦੇ ਜਿਹੜੇ ਨਿਪਟਾਰੇ ਕੇਸਾਂ ਦੇ ਵੀ ਹੋ ਜਾਣਗੇ ਔਰ ਸਰਕਾਰ ਨੂੰ ਵੀ ਰੈਵਨਿਊ ਆ ਜਾਏਗਾ।
ਗੋਗੀ ਜੀ, ਜਦੋਂ ਕੇਜਰੀਵਾਲ ਸਾਹਿਬ ਆਏ ਸੀ, ਇਹਨਾਂ ਨੇ ਅ, ਉੱਥੇ ਮੰਗ ਪੱਤਰ ਦਿੱਤਾ ਸੀਗਾ, ਇਹ ਉਸ ਟਾਈਮ ਕਿਉਂ ਨਹੀਂ ਗੌਰ ਕੀਤਾ ਕਿ ਇਹਨਾਂ ਨੂੰ ਦੁਬਾਰਾ ਫਿਰ ਭਟਕਣਾ ਪੈ ਰਿਹਾ ਜੀ ਛੇ ਮਹੀਨੇ?
ਦੇਖੋ, ਗੱਲ ਇਹ ਆ, ਕੇਜਰੀਵਾਲ ਸਾਹਿਬ ਆਏ ਸੀ, ਕੇਜਰੀਵਾਲ ਸਾਹਿਬ ਦੀ ਨੀਅਤ ਸਾਫ਼ ਆ, ਉਹਨਾਂ ਦੀ ਕੰਮ ਕਰਨ ਦੀ ਨੀਤੀ ਸਾਫ਼ ਆ। ਇਸ ਕਰਕੇ ਅਸੀਂ ਵੀ ਕੇਜਰੀਵਾਲ ਸਾਹਿਬ ਦੇ ਲਗਾਏ ਹੋਏ ਉਹਨਾਂ ਦੇ ਬੰਦੇ ਆ। ਇਸ ਕਰਕੇ ਜੇ ਹੁਣ ਸਾਡੀ ਡਿਊਟੀ ਆ, ਜੇ ਹਰ ਹਰ ਚੀਜ਼ ਕੇਜਰੀਵਾਲ ਸਾਹਿਬ ਨੇ ਨਹੀਂ ਕਰਨੀ, ਅਸੀਂ ਉਹਨਾਂ ਦੇ ਜਿਹੜੇ ਨੀਚੇ ਅਸੀਂ ਨੁਮਾਇੰਦੇ ਚੁਣ ਕੇ ਲੋਕਾਂ ਨੇ ਸਾਨੂੰ ਭੇਜਿਆ, ਇਹਨਾਂ ਲੋਕਾਂ ਨੇ ਬਣਾਈ ਨਾ ਸਰਕਾਰ ਆਟੋ ਵਾਲਿਆਂ ਨੇ, ਅਤੇ ਜੇ ਇਹ ਅਸੀਂ ਇਹਨਾਂ ਦੇ ਹੁਣ ਕੰਮ ਕਰਨ ਲਈ ਬੈਠੇ ਹਾਂ, ਕੇਜਰੀਵਾਲ ਸਾਹਿਬ ਦਾ ਅਸੀਂ ਰੂਪ ਆ, ਉਹਨਾਂ ਦੇ ਅੰਸ਼ ਆ, ਅਸੀਂ ਉਹਨਾਂ ਦੇ ਕੰਮ ਕਰਾਂਗੇ। ਉਹਦੇ ਵਿੱਚ ਜੋ ਜੋ ਇਹਨਾਂ ਦੀਆਂ ਪ੍ਰੋਬਲਮ ਨੇ ਪੁੱਛ ਲਓ, ਜੇ ਕੋਈ ਇਹਨਾਂ ਤੋਂ ਡਿਸਸੈਟਿਸਫਾਈਡ ਹੋਇਆ ਜਾਂ ਇਹਨਾਂ ਦੀ ਪਿਆਰ ਨਾਲ ਜਾਂ ਧਿਆਨ ਨਾਲ ਗੱਲ ਨਹੀਂ ਸੁਣੀ ਗਈ ਔਰ ਨਾ ਇੱਜ਼ਤ ਮਾਣ ਨਹੀਂ ਦਿੱਤਾ ਗਿਆ, ਤਾਂ ਇਹ ਦੱਸਣਗੇ ਨਾ। ਕਹਿਣ ਦਾ ਮਤਲਬ ਮੈਂ ਤਾਂ ਇਹਨਾਂ ਦੀ ਸਾਰੀ ਇੱਕ ਇੱਕ ਚੀਜ਼ ਪੜ੍ਹ ਲਈ, ਪੜ੍ਹ ਕੇ ਨਾਲ ਹੀ ਮੈਂ ਇੰਪਲੀਮੈਂਟ ਵੀ ਮੈਂ ਤਾਂ ਨਾਲ ਦੀ ਨਾਲ ਕਰਦਾ ਹੁੰਦਾ। ਮੈਂ ਕੋਈ ਇਹ ਨਹੀਂ ਹੈਗਾ ਮੈਂ ਪੇਪਰ ਲਿਆ, ਫੋਟੋ ਕਰਾਈ ਅਤੇ ਇਹਨਾਂ ਨੂੰ ਚੱਲਦੇ ਕਰਤਾ।
ਸਰ, ਯੈਲੋ ਲਾਈਨ ਜਦੋਂ ਬਣੀ ਸੀਗੀ, ਮਹੂਰਤ ਕੀਤਾ ਸੀਗਾ ਜੀ Congress ਦੇ ਟਾਈਮ 'ਤੇ, ਉਸ ਤੋਂ ਬਾਅਦ ਯੈਲੋ ਲਾਈਨ ਰੋਕ ਦਿੱਤੀ ਗਈ, ਕੀ ਕਾਰਨ ਕੀ ਹੈ ਜੀ ਕਿ ਉਹ ਉਹ ਵੀ ਇੱਕ ਪਾਲਿਸੀ ਸੀਗੀ ਸਰਕਾਰ ਨੇ ਬਣਾਈ ਸੀਗੀ ਯੈਲੋ ਲਾਈਨ?
ਦੇਖੋ, ਪੁਰਾਣੀ ਸਰਕਾਰ ਦੀ ਜਿਹੜੀ ਪਾਲਿਸੀ ਸੀਗੀ, ਉਹਦੇ 'ਚ ਤਾਂ ਇਹਨਾਂ ਦਾ ਬੇੜਾ ਗਰਕ ਕਰਕੇ ਗਈ ਆ ਆਪਣੇ ਪਿਛਲੇ ਆਪਣੇ ਟਰਾਂਸਪੋਰਟ ਮਿਨਿਸਟਰ, ਜਿਹੜੇ ਇਹਨਾਂ ਨੂੰ ਪਝੱਤਰ ਪਝੱਤਰ ਸੌ ਰੁਪਏ ਆਰਸੀਆਂ ਦਾ ਲਾ ਕੇ, ਕਾਹਦੇ ਲਾ ਗਏ ਉਹ? ਜਿਹੜੀ ਚੀਜ਼ ਬਣਦੀ ਨਹੀਂ ਹੈ ਜੇ ਕਿਸੇ ਉਸ ਚੀਜ਼ ਦਾ ਦੇਖਣਾ ਪੈਂਦਾ ਹੁੰਦਾ ਨਾ ਸਿਸਟਮ ਸਾਰਾ। ਹੁਣ ਅਸੀਂ ਨਵੀਂ ਪਾਲਿਸੀ ਬਣਾਵਾਂਗੇ, ਅਸੀਂ ਇਹਨਾਂ ਦੇ ਬਿਹਤਰੀ ਦੀ ਪਾਲਿਸੀ ਬਣਾਉਣੀ ਆ, ਅਸੀਂ ਇਹਨਾਂ ਦੀਆਂ ਜੇਬਾਂ ਲੁੱਟਣ ਲਈ ਥੋੜ੍ਹੀ ਪਾਲਿਸੀ ਬਣਾਉਣੀ ਆ। ਇਹ ਆਮ ਲੋਕਾਂ ਦੀ ਸਰਕਾਰ ਆ, ਇਹਨਾਂ ਦੀ ਬਣਾਈ ਸਰਕਾਰ ਆ, ਅਤੇ ਇਹਨਾਂ ਨੂੰ ਜੇ ਅਸੀਂ ਰਿਲੀਫ ਨਹੀਂ ਦੇਵਾਂਗੇ, ਇਹਨਾਂ ਦਾ ਅਸੀਂ ਇਹਨਾਂ ਦੀਆਂ ਮੁਸ਼ਕਲਾਤ ਨੂੰ ਸਮਝ ਕੇ ਉਹਨਾਂ ਦਾ ਹੱਲ ਨਹੀਂ ਕਰਾਂਗੇ, ਤਾਂ ਉਸ ਉਹਦੇ ਸਾਡੀ ਨਲਾਇਕੀ ਹੋਏਗੀ, ਉਹਦੇ 'ਚ ਕਿਸੇ ਦੀ ਨਹੀਂ ਹੋਏਗੀ।
ਸਰ ਦਾ
ਸਰ, ਪਹਿਲ ਦੇ ਆਧਾਰ ਦੇ ਉੱਤੇ ਜਿਹੜੇ ਚਲਾਨ ਇਹਨਾਂ ਦੇ ਮੋਟੇ ਕੀਤੇ ਗਏ ਨੇ ਇਸ ਦੌਰਾਨ ਛੇ ਮਹੀਨੇ ਦੇ ਵਿੱਚ, ਇਹ ਕਿੱਥੇ ਤੱਕ ਰਿਲੀਫ ਮਿਲੇਗਾ?
ਇਸ ਇਸੇ ਲਈ ਮੈਂ ਤੁਹਾਨੂੰ ਕਹਿ ਰਿਹਾ, ਮੈਂ ਇਹਨਾਂ ਨੂੰ ਵੀਰਵਾਰ ਦਾ ਟਾਈਮ ਦਿੱਤਾ।
Aam Aadmi Party ਵੱਲੋਂ ਜਿਹੜੇ ਪਹਿਲਾਂ ਵਾਅਦੇ ਕੀਤੇ ਗਏ ਸੀਗੇ, ਲੱਗ ਰਿਹਾ ਇਲੈਕਸ਼ਨ ਤੋਂ ਪਹਿਲਾਂ ਜਿਹੜੇ ਹੁਣ ਛੇ ਮਹੀਨੇ ਹੋ ਚੁੱਕੇ ਨੇ ਪੂਰੇ, ਕੋਈ ਵਾਅਦੇ ਪੂਰਾ ਹੋਇਆ?
ਸਾਨੂੰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕਾਫੀ ਧੱਕਾ ਦਿੱਤਾ, ਧੱਕੇਸ਼ਾਹੀ ਕੀਤੀ ਸਾਡੇ ਨਾਲ, ਮੋਟੇ-ਮੋਟੇ ਚਲਾਨ ਕੀਤੇ ਗਏ ਪੰਜਾਹ ਪੰਜਾਹ ਜਾਂ ਸੱਠ ਸੱਠ ਹਜ਼ਾਰ ਦੇ ਪਹਿਲਾਂ ਵੀ Congress ਵੇਲੇ ਚਲਾਨ ਕੀਤੇ ਗਏ। ਇੱਕ ਜਨਰਲ ਡਾਇਰ ਵਰਗੇ ਸਾਨੂੰ ਹੁਕਮ ਜਾਰੀ ਕਰਕੇ ਇਹਨਾਂ ਨੂੰ ਖਤਮ ਕਰਨ ਦੀ ਇੱਕ ਸਾਜ਼ਿਸ਼ ਕੀਤੀ ਗਈ, ਪਰ ਉਹ ਸਾਜ਼ਿਸ਼ ਹਜੇ ਤੱਕ ਵੀ ਕਾਇਮ ਹੈ, ਅਸੀਂ ਇਹ ਕਹਿ ਸਕਦੇ ਹਾਂ, ਕਿਉਂਕਿ ਕੁਝ ਦਿਨ ਪਹਿਲਾਂ ਹੀ ਸਾਡੇ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੇ ਚਲਾਨ ਫਿਰ ਦੁਬਾਰਾ ਕੀਤੇ ਗਏ, ਜਿੱਥੇ ਅਰਵਿੰਦ ਕੇਜਰੀਵਾਲ ਜੀ ਸਾਡੇ ਕੋਲ ਆ ਕੇ ਗੁਰੂ ਨਾਨਕ ਭਵਨ ਸਾਡੇ ਨਾਲ ਵਾਅਦਾ ਕਰਕੇ ਗਏ ਸੀ ਵੀ ਤੁਹਾਡੇ ਨਾਲ ਅੱਗੋਂ ਤੋਂ ਕੋਈ ਧੱਕੇਬਾਜ਼ੀ ਧੱਕੇਸ਼ਾਹੀ ਨਹੀਂ ਹੋਊਗੀ, ਤੁਹਾਡੇ ਵਿੱਚੋਂ ਤੁਹਾਡੇ ਨੁਮਾਇੰਦੇ ਲੈ ਕੇ, ਤੁਹਾਡੀ ਕੈਟਾਗਰੀ ਚੋਂ ਨੁਮਾਇੰਦੇ ਲੈ ਕੇ ਤੁਹਾਡੀ ਇੱਕ ਪਾਲਿਸੀ ਆਟੋ ਰਿਕਸ਼ਾ ਦੀ ਅਲੱਗ ਤੋਂ ਤਿਆਰ ਕੀਤੀ ਜਾਊਗੀ, ਜਿਹਦੇ 'ਚ ਉਹਨਾਂ ਦੇ ਚਲਾਨ ਦੀ ਰੇਸ਼ੋ ਜਿਹੜੀ ਹੈ ਸੌ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਹੋਊਗੀ ਤੇ ਉਹਨਾਂ ਨੂੰ ਯੈਲੋ ਲਾਈਨ ਦਿੱਤੀ ਜਾਊਗੀ ਤੇ ਉਹਨਾਂ ਨੂੰ ਬੰਦੇ ਉਹਨਾਂ ਦੇ ਸਾਰੇ ਹੱਕ ਦਿੱਤੇ ਜਾਣਗੇ। ਅਜਿਹਾ ਕੁਝ ਹੋਣ ਦੀ ਬਜਾਏ ਅੱਜ ਤੱਕ ਛੇ ਮਹੀਨੇ ਹੋ ਗਏ ਸਰਕਾਰ ਆਈ ਨੂੰ, ਸਰਕਾਰ ਨੇ ਆਟੋ ਰਿਕਸ਼ਾ ਦਾ ਨਾਮ ਤੱਕ ਨਹੀਂ ਲਿਆ ਔਰ ਸਾਨੂੰ ਬਿਨਾਂ ਕੁਛ ਅਲਟੀਮੇਟ ਦਿੱਤੇ ਹੀ ਇਹਨਾਂ ਨੇ ਪੱਚੀ ਪੱਚੀ ਹਜ਼ਾਰ ਦੇ ਚਲਾਨ ਕਰਤੇ, ਜਿਨ੍ਹਾਂ ਨੇ ਹਜੇ ਤੱਕ ਆਟੋ ਰਿਕਸ਼ਾ ਅੰਦਰ ਬੰਦ ਨੇ, ਦਸ ਤੋਂ ਬਾਰਾਂ ਆਟੋ ਰਿਕਸ਼ਾ ਅੰਦਰ ਬੰਦ ਨੇ, ਉਹ ਜਿਹੜੇ ਦਸ ਤੋਂ ਬਾਰਾਂ ਜਿਹੜੇ ਸਾਡੇ ਬੰਦੇ ਬੇਰੁਜ਼ਗਾਰ ਹੋ ਚੁੱਕੇ ਆ। ਅਸੀਂ ਇਹ ਸਰਕਾਰ ਕੋਲ ਪੁੱਛਣਾ ਚਾਹੁੰਦੇ ਹਾਂ ਉਹਨਾਂ ਦਾ ਕਸੂਰ ਕੀ ਹੈ? ਬੱਚਿਆਂ ਨੂੰ ਆਪਣੇ ਬੱਚਿਆਂ ਨੂੰ ਮਿਹਨਤ ਕਰਕੇ ਰੋਜੀ ਰੋਟੀ ਦਿੰਦੇ ਸੀ। ਅਸੀਂ ਕਹਿੰਦੇ ਹਾਂ ਜਿੰਨਾ ਕਿਸੇ ਦਾ ਦੋਸ਼ ਆ ਉਨੀ ਸਜ਼ਾ ਦਿਓ, ਕੋਈ ਦਿੱਕਤ ਨਹੀਂ ਹੈ। ਜੇ ਕੋਈ ਰੋਂਗ ਪਾਰਕਿੰਗ ਖੜਦਾ ਉਹਨੂੰ ਰੋਂਗ ਪਾਰਕਿੰਗ ਦਾ ਚਲਾਨ ਕਰ ਦਿਓ, ਇਹ ਥੋੜ੍ਹੀ ਚਾਰ ਚਾਰ ਗੋਲੇ ਬਣਾ ਕੇ ਉਹਦੇ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੇ ਚਲਾਨ ਕਰ ਦਿਓ ਤਾਂ ਜੋ ਆਪਣਾ ਪਰਿਵਾਰ ਹੀ ਨਾ ਪਾਲ ਸਕੇ।
ਤੁਸੀਂ ਤੁਸੀਂ ਪਹਿਲੇ ਵੀ ਬਹੁਤ ਸਾਰੇ ਮੰਗ ਪੱਤਰ ਦਿੱਤੇ ਆ, ਹਜੇ ਤੱਕ ਸਰਕਾਰ ਨੇ ਤੁਹਾਡੀ ਸੁਣਵਾਈ ਨਹੀਂ ਕੀਤੀ, ਤੇ ਤੁਸੀਂ ਮਤਲਬ ਮੰਗ ਪੱਤਰ ਹੀ ਦਿੰਦੇ ਰਹੋਗੇ ਇੱਥੇ?
ਸਾਨੂੰ ਇੱਕ ਯੂਜ਼ ਹੀ ਕੀਤਾ ਜਾਂਦਾ ਇਲੈਕਸ਼ਨਾਂ ਟਾਈਮ ਵੀ ਤੇ ਪ੍ਰਸ਼ਾਸਨ ਵੀ ਸਾਨੂੰ ਯੂਜ਼ ਹੀ ਕਰਦਾ ਵਾ, ਹੋਰ ਕੁਝ ਨਹੀਂ ਹੈ। ਜਦੋਂ ਇਲੈਕਸ਼ਨ ਆਉਂਦੇ ਸਾਨੂੰ ਮਿੱਠੇ ਮਿੱਠੇ ਗੋਲੀਆਂ ਦਿੱਤੀਆਂ ਜਾਂਦੀਆਂ ਨੇ, ਮਿੱਠੇ ਮਿੱਠੇ ਮੁੰਡੇ ਆਪਣਾ ਮੁੰਡੇ ਦਿੱਤੇ, ਲੱਕੜ ਦੇ ਮੁੰਡੇ ਦਿੱਤੇ ਜਾਂਦੇ ਆ ਵੀ ਐਦਾਂ ਕਰ ਲਓ, ਉੱਦਾਂ ਕਰ ਲਓ, ਅਸੀਂ ਤੁਹਾਡੇ ਨਾਲ ਆ। ਅਸੀਂ ਕਾਫੀ ਸਾਲਾਂ ਤੋਂ ਦੋ ਸਰਕਾਰਾਂ ਦੇ ਧੱਕੇਸ਼ਾਹੀ ਸਹਿ ਰਹੇ ਸੀ, Congress ਤੇ ਅਕਾਲੀ ਦਲ ਦੀ, ਜਿਹਨੋਂ ਜਿਨ੍ਹਾਂ ਦੀ ਅਸੀਂ ਧੌਣ ਚੋਂ ਸਰੀਆ ਕੱਢਣ ਲਈ ਆਪਣਾ ਵੀਹ ਲੱਖ ਵੋਟ ਬੈਂਕ ਜਿਹੜਾ ਵਾ Aam Aadmi Party ਨੂੰ ਪਾਇਆ, ਪਰੰਤੂ Aam Aadmi Party ਨੇ ਸਾਡੇ ਨਾਲ ਵਾਅਦੇ ਕੀਤੇ ਸੀ। ਅਸੀਂ ਵੀ ਸੋਚਿਆ ਸੀ ਵੀ ਨਵੀਂ ਸਰਕਾਰ ਆ, ਸਾਡੇ ਵਾਅਦੇ ਪੂਰੇ ਕਰੂਗੀ, ਆਮ ਜਨਤਾ ਚੋਂ ਨਿਕਲੀ ਹੋਈ ਸਰਕਾਰ ਆ ਤੇ ਆਮ ਜਨਤਾ ਦੀ ਸੁਣਵਾਈ ਕਰੂਗੀ, ਪਰ ਇਹੋ ਜਿਹਾ ਕੋਈ ਨਹੀਂ ਹੋਇਆ।
ਜਾਂਦੇ ਜਾਂਦੇ ਤੁਹਾਨੂੰ ਇੱਕ ਹੋਰ ਗੱਲ ਪੁੱਛਣਾ ਚਾਹਾਂਗੇ, ਗੁਜਰਾਤ ਦੇ ਵਿੱਚ ਹੁਣ ਚੁਣਾਵ ਆਉਣ ਵਾਲੇ ਨੇ, ਉੱਥੇ ਵੀ Aam Aadmi Party ਜਿੱਦਾਂ ਕਿ ਆਟੋ ਵਾਲਿਆਂ ਦੇ ਵਿੱਚ ਬਹਿ ਕੇ ਉਹਨਾਂ ਦੇ ਘਰੇ ਰੋਟੀ ਖਾਣ ਜਾਂਦੀ ਹੈ, ਉਹਨਾਂ ਨਾਲ ਵੀ ਵਾਅਦੇ ਕਰ ਰਹੀ ਹੈ। ਤੁਸੀਂ ਗੁਜਰਾਤ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ Aam Aadmi Party ਨੂੰ ਇਹ ਕਹੂੰਗਾ, ਜੇ ਤੁਸੀਂ ਗੁਜਰਾਤ ਦੀ ਵੋਟ ਬੈਂਕ ਲੈਣਾ ਚਾਹੁੰਦੇ ਹੋ ਆਟੋ ਰਿਕਸ਼ਾ ਦਾ, ਤੁਹਾਨੂੰ ਪਹਿਲਾਂ ਇੱਥੇ ਦੇ ਆਟੋ ਰਿਕਸ਼ਾ ਦੇ ਚਾਲਕ ਜਿਹੜੇ ਤੁਸੀਂ ਵਾਅਦੇ ਕੀਤੇ ਆ ਉਹ ਪੂਰੇ ਪਹਿਲਾਂ ਕਰਨੇ ਪੈਣਗੇ, ਨਹੀਂ ਤਾਂ ਅਸੀਂ ਵੀ ਉੱਥੇ ਜਾਵਾਂਗੇ। ਔਰ ਜੇ ਤੁਸੀਂ ਇੱਥੇ ਸਾਡੇ ਵਾਅਦੇ ਪੂਰੇ ਕਰੋਗੇ, ਅਸੀਂ ਉਹ ਵੋਟ ਬੈਂਕ ਦਿਵਾਉਣ 'ਚ ਤੁਹਾਡਾ ਸਾਥ ਦੇਵਾਂਗੇ ਪੂਰਾ, ਨਹੀਂ ਤਾਂ ਬਿਲਕੁਲ ਕਰਾਂਗੇ।
ਨਹੀਂ ਤਾਂ ਪੰਡੇ ਬਾਜ਼ਾਰ ਕਰੋ।
ਤੇ ਅੱਜ ਜਿਹੜੇ ਪਹੁੰਚੇ ਹੋ, ਅੱਜ ਕੀ ਕੀ ਅੱਜ ਆਏ ਹੋ ਜਿਹੜਾ ਐਮਐਲਏ ਦੇ ਘਰੇ ਜੀ, ਕੀ
ਹੁਣ ਤੁਸੀਂ ਕੀ ਮੰਗਾਂ ਲੈ ਕੇ ਆਏ ਹੋ ਉਹਨਾਂ ਕੋਲ?
ਅੱਜ ਅਸੀਂ ਲਾਸਟ ਟਾਈਮ ਆਇਆ ਜੀ ਆਪਣਾ ਗੋਗੀ ਜੀ ਕੋਲ, ਐਮਐਲਏ ਸਾਹਿਬ ਕੋਲ ਆਏ ਆ ਆਪਣਾ ਮੰਗ ਪੱਤਰ ਲਾ ਕੇ। ਉਹਨਾਂ ਨੇ ਸਾਨੂੰ ਮੀਡੀਆ ਮੀਡੀਆ ਰਾਹੀਂ ਇਹ ਸੰਦੇਸ਼ ਦਿੱਤਾ ਸੀ ਮੈਨੂੰ ਆ ਕੇ ਮਿਲਣ, ਮੈਂ ਉਹਨਾਂ ਦੀ ਮੁਸ਼ਕਲਾਂ ਦੂਰ ਕਰੂੰਗਾ। ਪਰੰਤੂ ਅਸੀਂ ਇਸ ਤੋਂ ਪਹਿਲਾਂ ਮਿਲ ਚੁੱਕੇ ਹਾਂ, ਕੁਲਵੰਤ ਸਿੱਧੂ ਜੀ ਨੂੰ ਮਿਲ ਚੁੱਕੇ ਹਾਂ। ਇੱਕ ਛੋਟਾ ਜਿਹਾ ਮਸਲਾ ਸੀਗਾ ਜਿਹੜਾ ਬਿਲਕੁਲ ਲੀਗਲ ਸੀਗਾ, ਇੱਕ ਈ ਰਿਕਸ਼ਾ ਵਾਲੇ ਨੇ ਬਾਰਾਂ ਦਸ ਹਜ਼ਾਰ ਦੋ ਸੌ ਦਾ ਚਲਾਨ ਹੋਇਆ ਸੀਗਾ।
ਫੋਨ ਬੰਦ ਕਰੋ।
ਜਦੋਂ ਦਸ ਹਜ਼ਾਰ ਦੋ ਸੌ ਰੁਪਏ ਦਾ ਚਲਾਨ ਹੋਇਆ ਉਹਦਾ, ਤੇ ਉਹਦਾ ਚਲਾਨ ਭੁਗਤਣ ਤੋਂ ਬਾਅਦ ਵੀ ਉਹਦਾ ਈ ਰਿਕਸ਼ਾ ਛੱਡਿਆ ਨਹੀਂ ਜਾਂਦਾ ਸੀ। ਲਾਅ ਮੁਤਾਬਕ ਆਪਾਂ ਜੇ ਅਫੈਂਸ ਦੇ ਆਪਾਂ ਫਾਈਨ ਭਰਤਾ ਤੇ ਉਹਨੂੰ ਰੱਖ ਨਹੀਂ ਸਕਦੇ।
ਸਤੀਸ਼ ਜੀ, ਤੁਸੀਂ ਕੇਜਰੀਵਾਲ ਸਾਹਿਬ ਨੂੰ ਮੰਗ ਪੱਤਰ ਦਿੱਤਾ, ਹੁਣ ਐਮਐਲਏ ਦੇ ਨੇ, ਇਹਨੇ ਸੁਪਰੀਮੋ ਨੂੰ ਮੰਗ ਪੱਤਰ ਦਿੱਤਾ, ਹੁਣ ਤੇ ਐਮਐਲਏ ਨੂੰ ਫਿਰ ਦੇਣ ਆਏ ਹੋ, ਕੀ ਕਾਰਨ ਹੈ?
ਕਈ ਵਾਰੀ ਇਹ ਜਿਹੜੀਆਂ ਸਰਕਾਰਾਂ ਨੇ ਭੁੱਲ ਜਾਂਦੀਆਂ ਨੇ, ਗਰੀਬ ਬੰਦਿਆਂ ਨੂੰ ਭੁੱਲ ਜਾਂਦੀਆਂ ਨੇ ਆਪਣਾ ਕੰਮ ਕਰਾ ਕੇ।
ਨਹੀਂ, ਕੇਜਰੀਵਾਲ ਸਾਹਿਬ ਤੇ ਕਿੱਦਾਂ ਭੁੱਲ ਗਏ? ਤੁਹਾਡੇ ਨਾਲ ਸਿੱਧੀ ਗੱਲਬਾਤ ਹੋਈ ਆ ਉਹਨਾਂ ਦੀ ਪ- ਪੰਜਾਬੀ ਭਵਨ ਦੇ ਵਿੱਚ।
ਵਾਅਦੇ ਪੂਰੇ ਕੀਤੇ ਤੁਹਾਡੇ ਨਾਲ?
ਬਿਲਕੁਲ ਸਿੱਧੀ ਗੱਲਬਾਤ ਹੋਈ ਹੈ ਔਰ ਕਾਫੀ ਡਿਸਕਸ ਹੋਈ ਹੈ ਇਸ ਮੁੱਦੇ ਤੇ, ਪਰ ਉਹੀ ਸਾਨੂੰ ਵੀ ਆਪ ਇਹ ਹੈਰਾਨਗੀ ਹੈ ਬਿਲਕੁਲ। ਅਸੀਂ ਤਾਂ ਅੱਜ ਤੱਕ ਮੁੱਦਾ ਨਹੀਂ ਚੁੱਕਿਆ ਵੀ ਚਲੋ ਸਰਕਾਰ ਨਵੀਂ ਨਵੀਂ ਬਣੀ ਆ, ਬੜੇ ਕੰਮ ਹੈ ਇਹਨਾਂ ਕੋਲ, ਵੀ ਸਾਨੂੰ ਸਾਨੂੰ ਕਿਹੜਾ ਤੰਗ ਪਰੇਸ਼ਾਨ ਕਰਦੇ ਆ। ਜਦੋਂ ਸਾਨੂੰ ਤੰਗ ਪਰੇਸ਼ਾਨ ਕੀਤਾ ਗਿਆ ਤੇ ਅਸੀਂ ਫਿਰ ਆਪਣਾ ਜਿਹੜਾ ਸੰਘਰਸ਼, ਇਸ ਤੋਂ ਬਾਅਦ ਇੱਕ ਬਹੁਤ ਵੱਡਾ ਸੰਘਰਸ਼ ਜਾਰੀ ਹੋਊਗਾ ਲੁਧਿਆਣੇ ਸ਼ਹਿਰ ਦੇ ਵਿੱਚ, Punjab ਪੂਰੇ Punjab ਦੇ ਵਿੱਚ ਆਟੋ ਰਿਕਸ਼ਾ ਚਾਲਕਾਂ ਦਾ, ਜੇ ਸਾਡੀ ਮੰਗ ਨਾ ਪੂਰੀ ਕੀਤੀ ਗਈ ਤਾਂ।
ਇਸ ਤੋਂ ਬਾਅਦ ਦੀ ਰਣਨੀਤੀ ਕੀ ਹੋਊਗੀ ਤੁਹਾਡੀ? ਮੰਗ ਦੱਸੋ ਜੀ, ਮੰਗ ਮੰਗ ਕੀ ਕੀ ਹੈ ਜੀ ਤੁਹਾਡੀ?
ਸਾਡੀ ਪਹਿਲੀ ਮੰਗ ਆਈ ਸਾਨੂੰ ਯੈਲੋ ਲਾਈਨ ਦਿੱਤੀ ਜਾਵੇ, ਜਿਹਦੇ ਕਰਕੇ ਸਾਡੇ ਪੁਲਿਸ ਜਿਹੜੀ ਹੈ ਨਾ ਚਲਾਨ ਬਹੁਤ ਜ਼ਿਆਦਾ ਕਰਦੀ ਹੈ, ਮੋਟੇ-ਮੋਟੇ ਚਲਾਨ ਕਰਦੀ ਹੈ। ਸਾਨੂੰ ਸਟਾਪੇਜ ਲਈ ਕੋਈ ਜਗ੍ਹਾ ਨਹੀਂ ਹੈ, ਨਾ ਸਵਾਰੀ ਉਤਾਰਨ ਜੋਗੇ ਨਾ ਚੜ੍ਹਾਉਣ ਜੋਗੇ। ਇੱਕ ਆਟੋ ਰਿਕਸ਼ਾ ਚਾਲਕਾਂ ਦਾ ਜਿਹੜਾ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਕੋਈ ਲਾਇਸੈਂਸ ਹੀ ਨਹੀਂ ਬਣਿਆ, ਜਦ ਕਿ ਹਰ ਸਟੇਟ ਦੇ ਵਿੱਚ ਲਾਇਸੈਂਸ ਬਣ ਰਿਹਾ। ਦਿੱਲੀ ਵਿੱਚ ਕੇਜਰੀਵਾਲ ਸਾਹਿਬ ਦੀ ਸਰਕਾਰ ਆ, ਉੱਥੇ ਲਾਇਸੈਂਸ ਬਣ ਰਿਹਾ ਆਟੋ ਰਿਕਸ਼ਾ ਦਾ, Punjab ਦੇ ਵਿੱਚ ਨਹੀਂ ਬਣਿਆ। ਇਹਨਾਂ ਨੇ ਸੌਫਟਵੇਅਰ ਹੀ ਨਹੀਂ ਪਾਇਆ ਇਹਦੇ ਵਿੱਚ, ਕੰਪਿਊਟਰ ਦੇ ਵਿੱਚ ਸੌਫਟਵੇਅਰ ਹੀ ਨਹੀਂ ਪਾਇਆ ਔਰ ਨਾ ਹੀ ਕੋਈ ਟਰਾਇਰ ਦੇ ਉੱਤੇ ਆਟੋ ਰਿਕਸ਼ਾ ਦਾ ਕੋਈ ਸੰਵਿਧਾਨ ਹੈਗਾ ਵੀ ਇਹਨਾਂ ਦੇ ਉੱਤੇ ਟਰਾਈ ਲਈ ਜਾਵੇ। ਅਤੇ ਇੱਕ ਸਾਡੀ ਮੰਗ ਹੈਗੀ ਹੈ, ਜਿਹੜੇ ਇਹਨਾਂ ਦੇ ਟੈਕਸ ਪਾਸਿੰਗ ਟੁੱਟੇ ਹੋਏ ਆ ਕਾਫੀ ਪੁਰਾਣੇ, ਉਹਨਾਂ ਨੂੰ ਜਿਹੜੇ ਟੈਕਸ ਪਾਸਿੰਗ ਟੁੱਟੇ ਹੋਏ ਆ ਉਹਨਾਂ ਦੇ ਜੁਰਮਾਨੇ ਛੱਡ ਕੇ ਇਹਨਾਂ ਦਾ ਟੈਕਸ ਲੈ ਕੇ ਸਰਕਾਰ ਦਾ ਖਜ਼ਾਨਾ ਜਿਹੜਾ ਭਰਿਆ ਜਾਵੇ। ਅਤੇ ਇੱਕ ਈ ਰਿਕਸ਼ਾ ਦੀ ਮੈਂ ਗੱਲ ਕਰੂੰਗਾ, ਈ ਰਿਕਸ਼ਾ ਦੀ ਪਹਿਲਾਂ ਅੱਠ ਸੌ ਸੱਠ ਰੁਪਏ ਦੇ ਵਿੱਚ ਆਰ ਸੀ ਬਣਾਈ ਜਾਂਦੀ ਸੀ ਇੱਥੇ, ਬਲਕਿ ਇੱਥੇ Punjab ਦੇ ਵਿੱਚ ਵੀ ਆਰ ਸੀ ਬਣਦੀ ਸੀ ਅੱਠ ਸੌ ਸੱਠ ਰੁਪਏ ਦੇ ਵਿੱਚ। ਜਾਂਦੇ ਜਾਂਦੇ ਇੱਕ ਜਨਰਲ ਡਾਇਰ ਜਿਹੜੇ ਸੀਗੇ ਆਪਣਾ ਰਾਜਾ ਵੜਿੰਗ ਜੀ, ਜਾਂਦੇ ਜਾਂਦੇ ਹੁਕਮ ਜਾਰੀ ਕਰਕੇ ਅਖੀਰਲੇ ਪੰਦਰਾਂ ਦਿਨਾਂ ਦੇ ਵਿੱਚ ਉਹਨਾਂ ਨੇ ਹੁਕਮ ਦੇ ਦਿੱਤਾ ਵੀ ਇਹਨੂੰ ਟੈਕਸ ਲਗਾਇਆ ਜਾਵੇ। ਜਦੋਂ ਸਾਡੀ ਗੱਲਬਾਤ ਹੋਈ, ਉਹ ਕਹਿੰਦੇ ਵੀ ਇਹ ਪੈਸੇ ਨਹੀਂ ਕਮਾਉਂਦੇ। ਇੱਕ ਜਿਹੜਾ ਵਹੀਕਲ ਤਿੰਨ ਉਹਦੀ ਬੁਨਿਆਦ ਹੀ ਤਿੰਨ ਸਾਲ ਆ, ਉਹਨੂੰ ਟੈਕਸ ਕਾਹਦਾ? ਜਦ ਹਰ ਸਟੇਟ ਦੇ ਵਿੱਚ ਉਹਨੂੰ ਟੈਕਸ ਨਹੀਂ ਲੱਗਦਾ, ਬਲਕਿ Punjab 'ਚ ਵੀ ਨਹੀਂ ਲੱਗਦਾ ਸੀਗਾ, ਅਤੇ ਹੁਣ ਟੈਕਸ ਕਿਉਂ ਲਾਇਆ ਜਾਂਦਾ?
ਬਸ ਆਓ ਮੰਗ।
ਕਹੋਗੇ ਹੁਣ ਗੋਗੀ ਜੀ ਨੇ ਤੁਹਾਡਾ ਮੰਗ ਪੱਤਰ ਲੈ ਲਿਆ ਹੋਇਆ ਵਾ ਔਰ ਕਿਹਾ ਵਾ ਕਿ ਜਲਦੀ ਤੁਹਾਡੇ ਕੋ ਹੱਲ ਹੋਣਗੇ।
ਜਿੱਥੇ ਆਟੋ ਰਿਕਸ਼ਾ ਚਾਲਕਾਂ ਦੀਆਂ ਕਾਫੀ ਪ੍ਰੋਬਲਮ ਸੀਗੀਆਂ, ਮੋਟੇ-ਮੋਟੇ ਚਲਾਨ ਹੋ ਰਹੇ ਸੀ, ਟੈਕਸਾਂ ਦੇ ਜੁਰਮਾਨੇ ਮੋਟੇ-ਮੋਟੇ ਪੈ ਰਹੇ ਸੀ, ਔਰ ਜਿਹੜੇ ਈ ਰਿਕਸ਼ਾ ਵਾਲੇ ਮੇਰੇ ਭਰਾ ਹੈਗੇ ਆ ਉਹਨਾਂ ਦੀ ਵੀ ਆਰਸੀਆਂ ਨਹੀਂ ਬਣਦੀਆਂ ਸੀਗੀਆਂ, ਜਿਨ੍ਹਾਂ ਦਾ ਟੈਕਸ ਪੈ ਰਿਹਾ ਸੀ, ਜਿਹਦੇ ਕਰਕੇ ਉਹ ਆਰਸੀ ਨਹੀਂ ਬਣਾਉਂਦੇ ਸੀਗੇ। ਅਤੇ ਜਿਹੜੇ ਲਾਇਸੈਂਸ ਆਟੋ ਰਿਕਸ਼ਾ ਚਾਲਕਾਂ ਦੇ ਨਹੀਂ ਬਣਦੇ ਸੀਗੇ, ਉਹ ਇੱਕ ਈਜ਼ੀ ਸਟੇਜ 'ਤੇ ਲਿਆਂਦੇ, ਉਹਨਾਂ ਨੇ ਕਿਹਾ ਇੱਕ ਪਲੇਟਫਾਰਮ 'ਤੇ ਲਿਆ ਕੇ ਇਹਨਾਂ ਨੂੰ ਬੜੇ ਹੀ ਘੱਟ ਅਮਾਊਂਟ ਦੇ ਵਿੱਚ ਜਿਹੜੇ ਚਲਾਨ ਵੀ ਭੁਗਤੇ ਜਾਣਗੇ ਅਤੇ ਆਰਸੀਆਂ ਵੀ ਬਣਨਗੀਆਂ ਅਤੇ ਰੋਡ ਟੈਕਸ ਦੇ ਜੁਰਮਾਨੇ ਵੀ ਛੱਡੇ ਜਾਣਗੇ ਔਰ ਲਾਇਸੈਂਸ ਵੀ ਬਣਨਗੇ। ਅੱਜ ਸਾਨੂੰ ਪੂਰਾ ਆਸ਼ਵਾਸਨ ਦਵਾਇਆ ਗਿਆ, ਉਹਨਾਂ ਨੇ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਡੀ ਦੋ ਮੀਟਿੰਗਸ ਕਰਾ ਕੇ ਇਹ ਕੰਮ ਨੂੰ ਮੁਕੱਲਮ ਮੁਕੰਮਲ ਕਰਾ ਦੇਣਾ।
ਕਿੰਨੀ ਦੇਰ ਕਿੰਨੀ ਦੇਰ ਤੱਕ ਹੁਣ ਜਿਹੜੇ ਤੁਹਾਡੇ ਚਲਾਨ ਨਹੀਂ ਹੋਣਗੇ, ਕਿਹਾ ਵਾ ਉਹਨਾਂ ਨੂੰ ਵੀ ਟਾਈਮ ਦਿੱਤਾ ਜਾਊਗਾ?
ਉਹਨਾਂ ਨੇ ਕਿਹਾ ਜਿੰਨੀ ਦੇਰ ਸਾਡੀ ਪਾਲਿਸੀ ਨਹੀਂ ਤਿਆਰ ਹੁੰਦੀ ਉਨੀ ਦੇਰ ਉਹ ਚਲਾਨ ਨਹੀਂ ਹੋਣਗੇ। ਮਤਲਬ ਇਹ ਨਹੀਂ ਹੈ ਵੀ ਬਿਲਕੁਲ ਨਹੀਂ ਹੋਣਗੇ, ਜਿਹੜੀ ਧੱਕੇਸ਼ਾਹੀ ਹੁੰਦੀ ਸੀ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੇ ਚਲਾਨ ਹੁੰਦੇ ਸੀ, ਉਹ ਨਹੀਂ ਹੋਣਗੇ। ਮੈਂ ਆਟੋ ਰਿਕਸ਼ਾ ਚਾਲਕਾਂ ਨੂੰ ਕਹੂੰਗਾ ਵੀ ਜਿਹੜਾ ਤੁਸੀਂ ਰੋਂਗ ਸਾਈਡ ਖੜ੍ਹਦੇ ਹੋ, ਟੇਢੇ ਮੇਢੇ ਖੜ੍ਹਦੇ ਹੋ, ਪਲੀਜ਼ ਇੱਦਾਂ ਨਾ ਕਰੋ।
ਤੁਹਾਡੇ।
ਇਹਦੇ ਨਾਲ ਆਪਣੇ ਸ਼ਹਿਰ ਵਾਸੀਆਂ ਨੂੰ ਵੀ ਬਹੁਤ ਮੁਸ਼ਕਿਲਾਂ ਆਉਂਦੀਆਂ ਨੇ ਅਤੇ ਜਿਹੜੇ ਸਾਡੇ ਪੋਲੀਟੀਸ਼ੀਅਨਸ ਨੇ ਉਹਨਾਂ ਨੂੰ ਵੀ ਸੁਣਨਾ ਪੈਂਦਾ, ਸਾਡੇ ਪ੍ਰਸ਼ਾਸਨ ਨੂੰ ਵੀ ਸੁਣਨਾ ਪੈਂਦਾ। ਦੇਖੋ ਇੱਕ ਅਫਸਰ ਜਿਹੜੇ ਪ੍ਰਸ਼ਾਸਨ ਹੈ, ਪ੍ਰਸ਼ਾਸਨ ਨੂੰ ਕੋਈ ਇਹ ਨਹੀਂ ਸ਼ੌਂਕ ਨਹੀਂ ਹੁੰਦਾ ਵੀ ਐਡੇ ਮੋਟੇ ਮੋਟੇ ਚਲਾਨ ਕਰਨ, ਲੇਕਿਨ ਉਹ ਵੀ ਮਜਬੂਰ ਹੋ ਜਾਂਦੇ ਜਦੋਂ ਉਹਨਾਂ ਨੂੰ ਕੰਪਲੇਂਟਾਂ ਦੇ ਕੰਪਲੇਂਟਾਂ ਉਹਨਾਂ ਦੇ ਗਰੁੱਪਸ ਦੇ ਵਿੱਚ ਆਉਂਦੀਆਂ ਨੇ, ਫੋ- ਲੋਕੀ ਫੋਟੋਆਂ ਖਿੱਚ ਕੇ ਭੇਜਦੇ ਆ, ਦੇਖੋ ਆਟੋ ਵਾਲਿਆਂ ਨੇ ਕਿਵੇਂ ਗੰਦ ਪਾਇਆ ਜਾਂ ਕੁਛ ਆ। ਮੈਂ ਆਪਣੇ ਜਿਹੜੇ ਭਰਾ ਨੇ ਆਟੋ ਵਾਲੇ, ਉਹਨਾਂ ਨੂੰ ਫਿਰ ਬੇਨਤੀ ਕਰੂੰਗਾ, ਬਿਲਕੁਲ ਤੁਸੀਂ ਇੱਕ ਸਾਈਡ ਤੇ ਹੋ ਕੇ ਸਵਾਰੀ ਉਤਾਰੋ ਤੇ ਚੜਾਓ।
ਨਹੀਂ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਲਾਇਸੈਂਸ ਬਣਨ ਤੋਂ ਪਹਿਲੇ ਟ੍ਰੈਫਿਕ ਪੁਲਿਸ ਸਿੱਖਿਆ ਦਿੰਦੀ ਹੈ ਕਿ ਇਸ ਤਰ੍ਹਾਂ ਗੱਡੀ ਚਲਾਉਣੀ ਹੈ, ਕਿ ਲੱਗਦਾ ਨਹੀਂ ਆਟੋ ਵਾਲਿਆਂ ਨੂੰ ਵੀ ਟ੍ਰੈਫਿਕ ਪੁਲਿਸ ਨੂੰ ਸਿੱਖਿਆ ਦੇਣੀ ਚਾਹੀਦੀ ਹੈ?
ਬਿਲਕੁਲ ਜੀ, ਉਹਨਾਂ ਨੂੰ ਕੈਂਪ ਲਾ ਕੇ ਜੋ ਇਹਨਾਂ ਨੂੰ ਸੁਚੇਤ ਕਰਨਾ ਚਾਹੀਦਾ, ਕਰਨਾ ਚਾਹੀਦਾ ਬਿਲਕੁਲ। ਤੇ ਪਿੱਛੇ ਇਹ ਚਲਾਨ ਕਾਫੀ ਮੋਟੇ-ਮੋਟੇ ਹੋਏ, ਹੁਣ ਫਿਰ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੇ ਚਲਾਨ ਹੋਏ। ਔਰ ਮੇਰੇ ਹਿਸਾਬ ਨਾਲ ਮੈਂ ਕਈਆਂ ਦੇਖਿਆ, ਇੱਕ ਵੀਡੀਓ ਚੱਲ ਰਹੀ ਆ ਕਾਨਪੁਰ ਦੀ, ਜਿੱਥੇ ਇੱਕ ਬਾਈ ਹਜ਼ਾਰ ਦਾ ਚਲਾਨ ਇੱਕ ਆਟੋ ਰਿਕਸ਼ਾ ਚਾਲਕ ਦਾ ਹੋਇਆ ਤੇ ਉਹਨੇ ਆਪਣੀ ਜੀਵਨ ਲੀਲਾ ਖਤਮ ਕਰ ਲਈ। ਪਰੰਤੂ ਮੈਂ ਆਟੋ ਚਾਲਕਾਂ ਦੇ ਕਈ ਦਿਮਾਗ ਕਈਆਂ ਦੇ ਦਿਮਾਗ 'ਚ ਜੇ ਇਹੋ ਜਿਹੀ ਗੱਲ ਹੋਵੇ ਤੇ ਇਹੋ ਜਿਹੀ ਦਿਮਾਗ ਵਿੱਚ ਬਿਲਕੁਲ ਗੱਲ ਨਾ ਲਿਓ। ਅਸੀਂ ਇਹ ਸੰਘਰਸ਼ ਬਿਲਕੁਲ ਲੜਦੇ ਵੀ ਪਏ ਹਾਂ ਔਰ ਲੜਾਂਗੇ ਵੀ, ਔਰ ਇਹਨੂੰ ਬਿਲਕੁਲ ਇੱਕ ਪਲੇਟਫਾਰਮ ਤੇ ਲੈ ਕੇ ਜਾਵਾਂਗੇ। ਅੱਜ ਗੋਗੀ ਸਾਹਿਬ ਨੇ ਵੀ ਕਹਿ ਦਿੱਤਾ, ਜਿਨ੍ਹਾਂ ਦੇ ਮੋਟੇ-ਮੋਟੇ ਚਲਾਨ ਆ ਉਹ ਚਲਾਨ ਨਾ ਭੁਗਤਣ। ਇਹਨਾਂ ਦੀ ਅਸੀਂ ਇੱਕ ਸਰਕਾਰ ਦੀ ਪਾਲਿਸੀ ਤਿਆਰ ਕਰਕੇ ਇਹਨਾਂ ਨੂੰ ਦੋ ਸੌ, ਚਾਰ ਸੌ, ਪੰਜ ਸੌ ਰੁਪਏ 'ਚ ਭੁਗਤਿਆ ਜਾਊਗਾ। ਤੁਸੀਂ ਬਿਲਕੁਲ ਟੈਨਸ਼ਨ ਨਹੀਂ ਰੱਖਣੀ। ਆਟੋ ਰਿਕਸ਼ਾ ਚਾਲਕਾਂ ਅੱਗੇ ਬੇਨਤੀ ਹੈ, ਮੈਨੂੰ ਪਤਾ ਮੇਰੇ ਵੀਰ ਬਹੁਤ ਦੁਖੀ ਨੇ, ਉਹਨਾਂ ਦੇ ਬੜੇ ਮੋਟੇ-ਮੋਟੇ ਚਲਾਨ ਹੋਏ ਆ, ਉਹ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਕਰਦੇ ਆ। ਅਸੀਂ ਇਸ ਸਟੇਜ 'ਚੋਂ ਨਿਕਲਿਆ, ਮੈਂ ਨੌ ਸਾਲ ਆਟੋ ਰਿਕਸ਼ਾ ਰੋਡਾਂ ਦੇ ਉੱਤੇ ਚਲਾਇਆ।
ਯੈਲੋ ਲਾਈਨ ਦੀ ਗੱਲ ਹੋਈ ਜੀ ਕੋਈ? ਯੈਲੋ ਲਾਈਨ ਦੀ ਗੱਲ ਹੋਈ ਜੀ ਕੋਈ?
ਯੈਲੋ ਲਾਈਨ ਦੀ ਵੀ ਗੱਲ ਹੋਈ ਆ, ਉਹਨਾਂ ਨੇ ਕਿਹਾ ਵੀ ਯੈਲੋ ਲਾਈਨ ਜਿਹੜੀ ਸੜਕਾਂ ਇਹ ਥੋੜ੍ਹੀਆਂ ਖਰਾਬ ਨੇ, ਯੈਲੋ ਲਾਈਨ ਵੀ ਦਿੱਤੀ ਜਾਊਗੀ ਤੁਹਾਨੂੰ। ਪਹਿਲਾਂ ਜਿਹੜੇ ਮੇਨ ਮੁੱਦੇ ਆ ਉਹ ਨਿਬੇੜੇ ਜਾਣਗੇ, ਜਿਵੇਂ ਜਿਵੇਂ ਕਿ ਟੈਕਸ, ਰੋਡ ਟੈਕਸ ਮਾਫ ਕਰਨੇ, ਲਾਇਸੈਂਸ ਬਣਾਉਣੇ ਤੇ ਆਪਣੀ ਜਿਹੜੀ ਹੋਰ ਪ੍ਰੋਬਲਮਸ ਹੈਗੀਆਂ ਆਟੋ ਚਾਲਕਾਂ ਦੀਆਂ, ਜਿਹੜੇ ਮੋਟੇ-ਮੋਟੇ ਚਲਾਨ ਹੁੰਦੇ ਆ, ਉਹਨਾਂ ਨੂੰ ਪਹਿਲਾਂ ਬੰਦ ਕਰਾਇਆ ਜਾਊਗਾ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z news.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।